ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਜਿੰਦਾਬਾਦ, ਡਰਾਈਵਰ ਯੂਨੀਅਨ ਜਿੰਦਾਬਾਦ, ਡਰਾਈਵਰ ਯੂਨੀਅਨ ਜਿੰਦਾਬਾਦ।
ਠੀਕ ਹੈ, ਆ ਜਿਹੜੇ ਹੁਣ ਕਾਨੂੰਨ, ਕਾਲੇ ਕਾਨੂੰਨ ਬਣਾਏ ਗਏ ਆ, ਇਹ ਸਾਡੇ ਖਾਤਰ, ਸਾਨੂੰ ਪਹਿਲਾਂ ਤਾਂ ਇੱਕ ਇਕੱਲਾ ਡਰਾਈਵਰ ਮਰਦਾ ਸੀ, ਇਹ ਕੁੱਲ ਦੁਨੀਆ ਖਾਤਰ ਹੈ। ਪਹਿਲਾਂ ਇਕੱਲਾ ਇੱਕ ਡਰਾਈਵਰ ਮਰਦਾ ਸੀ, ਅੱਜ ਹੁਣ ਮੌਕੇ ਦਾ ਡਰਾਈਵਰ ਦਾ ਪਰਿਵਾਰ ਵੀ ਮਰਦਾ ਪਿੱਛੇ। ਦੇਖੋ, 7000 ਤਨਖਾਹ ਲੈਣ ਵਾਲਾ ਡਰਾਈਵਰ, ਇੱਕ 7000 ਟੈਕਸੀ ਤੇ ਵੀ 7000 ਰੁਪਇਆ, ਟਰੱਕ ਤੇ ਵੀ 7000 ਰੁਪਇਆ, ਠੀਕ ਹੈ ਜੀ। 7000 ਤਨਖਾਹ ਲੈਣ ਵਾਲਾ ਡਰਾਈਵਰ ਉਹ 7 ਲੱਖ ਕਿੱਥੋਂ ਭਰੂਗਾ? ਦੱਸੋ ਬਈ, ਭਰੂਗਾ? ਨਹੀਂ ਭਰ ਸਕਦਾ। ਤੇ ਜੇ 10 ਸਾਲਾਂ ਦੀ ਸਜ਼ਾ ਹੈ, 10 ਸਾਲਾਂ ਦੀ ਸਜ਼ਾ ਹੈ, ਤੁਸੀਂ ਕੀ ਮੰਨਦੇ ਹੋ ਇਕੱਲੇ ਡਰਾਈਵਰ ਦਾ ਕਸੂਰ ਹੈ? ਮੈਂ ਇੱਕ ਐਂਬੂਲੈਂਸ ਚਲਾਉਣਾ ਹੈ, ਮੈਂ ਇਸ ਚੀਜ਼ ਦੀ ਤੁਹਾਨੂੰ ਸਬੂਤ ਦੇ ਸਕਦਾ, ਵੀਡੀਓ ਬਣਾ ਕੇ ਕੈਮਰੇ ਲਾ ਕੇ ਸਬੂਤ ਦੇ ਸਕਦਾ ਵੀ ਇੱਕ ਮੋਟਰਸਾਈਕਲ ਵਾਲਾ, ਸਾਈਕਲ ਵਾਲਾ ਸਾਡੇ ਨਾਲ ਕਿੰਨਾ ਧੱਕਾ ਕਰਦਾ ਹੈ। ਇੱਕ 30 ਕੁਇੰਟਲ ਲੈ ਕੇ, 3 ਟਨ ਵਜਨ ਲੈ ਕੇ ਪਿਕਅਪ ਵੀ ਜਾ ਰਹੀ ਹੈ, ਉਹ ਵੀ ਬ੍ਰੇਕ ਨਹੀਂ ਲੈਂਦੀ ਜੀ, ਜੇ ਉਹਦੇ ਮੂਹਰੇ ਇੱਕ ਮੋਟਰਸਾਈਕਲ ਵਾਲਾ ਲਿਆ ਕੇ ਕੱਟ ਮਾਰਦਾ ਤਾਂ। ਸਕੂਟਰੀ ਵਾਲੀਆਂ ਬੁੜੀਆਂ ਤੇ ਲਾ ਲਓ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹ ਬ੍ਰੇਕਾਂ ਹੱਥ ਨਾਲ ਰੁਕੂਗੀ, ਉਹ ਪੈਰਾਂ ਨਾਲ ਰੋਕਦੀਆਂ ਜੀ ਸੜਕ ਤੇ ਘਸਾ ਕੇ। ਸਾਡਾ ਉੱਥੇ ਕੀ ਕਸੂਰ ਹੈ? ਸਾਨੂੰ ਇਸ ਚੀਜ਼ ਦਾ, ਸਾਨੂੰ ਪਹਿਲਾਂ ਸਾਡੇ ਜਦੋਂ ਇਹਨਾਂ ਨੇ ਕਾਨੂੰਨ ਬਣਾਏ ਹੈ, ਕਿਸੇ ਡਰਾਈਵਰ ਨਾਲ ਜਾਂ ਜਿਹੜਾ ਆਮ ਬੰਦਾ 24 ਘੰਟੇ ਡਰਾਈਵਰੀ ਕਰਦਾ ਹੈ, ਕੀ ਮੋਦੀ ਸਰਕਾਰ ਨੇ ਉਹ ਤੋਂ ਬਿਠਾ ਕੇ ਪੁੱਛਿਆ ਵੀ ਤੂੰ ਕਿੰਨਾ ਕੁ ਦੁਖੀ ਹੈ, ਤੂੰ ਕਿੰਨਾ ਕੁ ਪਰੇਸ਼ਾਨ ਹੈ? ਕਿਸੇ ਨੇ ਨਹੀਂ ਪੁੱਛਿਆ। ਸਾਡੇ ਰੋਡ ਤੇ ਪੂਰੇ ਸਾਡੇ ਕਾਗਜ਼ ਹੁੰਦੇ ਹੋਏ, ਸਾਡੇ ਕੋਲੇ ਹੈਵੀ ਲਾਇਸੈਂਸ ਹੁੰਦੇ ਹੋਏ, ਤਾਂ ਵੀ ਸਾਨੂੰ ਹਰੇਕ ਚੌਂਕ ਤੇ, ਹਰੇਕ ਥਾਂ ਤੇ ਸਾਡੇ ਤੋਂ ਪੁਲਿਸ ਐਂਟਰੀ ਲੈਤੀ ਜਾਂਦੀ ਹੈ। ਕਿਸੇ ਡਰਾਈਵਰ ਤੋਂ 100 ਲੈਤਾ ਜਾਂਦਾ, ਕਿਸੇ ਤੋਂ 50 ਲੈਤਾ ਜਾਂਦਾ। ਕਿਉਂ ਬਈ? ਆਹ ਟੈਕਸੀ ਵਾਲੇ ਬੰਦੇ ਖੜੇ, ਲੈਤਾ ਜਾਂਦਾ ਹੈ।
ਅੱਜ ਤੁਸੀਂ ਕਿਸ ਤਰ੍ਹਾਂ ਦਾ ਰੋਸ ਪ੍ਰਗਟ ਕਰਿਆ?
ਪਹਿਲੀ ਗੱਲ ਤਾਂ ਜੀ ਸਾਡਾ ਰੋਸ ਤਾਂ ਇਹੀ ਹੈਗਾ, ਸਭ ਤੋਂ ਵੱਡੀ ਗੱਲ ਤਾਂ ਵੀ ਇਸ ਜਿਹੜੀ ਇਹ ਕਾਲੇ ਕਾਨੂੰਨ ਆਏ ਆ, ਇਹ ਇੱਕ ਸਾਈਕਲ ਵਾਲੇ ਤੋਂ ਲੈ ਕੇ ਤੇ ਟਰੱਕ ਵਾਲੇ ਤੱਕ ਇਹ ਲਾਗੂ ਹੁੰਦਾ ਹੈ। ਜੇ ਕਿਸੇ ਦੀ ਬੁੜੀ ਤੋਂ ਵੀ ਐਕਸੀਡੈਂਟ ਹੁੰਦਾ ਤਾਂ ਉਹਨੂੰ ਵੀ ਆਹ ਗੱਲ ਕਹੀ ਗਈ ਹੈ ਵੀ ਇਹਦੇ ਵਿੱਚ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ ਕੱਟਣੀ ਪਊਗੀ। ਜਿਵੇਂ ਪਹਿਲਾਂ ਕਿਸਾਨਾਂ ਨੇ ਧਰਨਾ ਲਾ ਕੇ ਉੱਥੇ ਆਪਦੇ ਕਾਨੂੰਨ ਰੱਦ ਕਰਾਏ ਸੀ। ਪਹਿਲੀ ਗੱਲ ਤਾਂ ਮੇਰੀ ਸਾਰਿਆਂ ਮੂਹਰੇ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਜਣੇ ਇਕੱਠੇ ਹੋ ਕੇ ਇਹ ਕਾਨੂੰਨਾਂ ਨੂੰ ਰੱਦ ਕਰਵਾਓ। ਫਿਰ ਮੋਦੀ ਸਰਕਾਰ ਮੂਹਰੇ ਜਾਂ ਸਾਰੀ ਜਿਹੜੀ ਹੁਣ ਦੀ ਸਰਕਾਰ ਹੈਗੀ ਹੈ, ਇਹਨਾਂ ਮੂਹਰੇ ਸਾਡੀ ਹੱਥ ਜੋੜ ਕੇ ਤੇ ਗੋਡੇ ਲਾ ਕੇ ਬੇਨਤੀ ਹੈ ਜੀ, ਇਹ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਡਰਾਈਵਰ ਤੋਂ ਨਹੀਂ ਪਹੁੰਚਿਆ ਜਾਣਾ। ਜੇ ਇਹ ਕਾਨੂੰਨ ਲਾਗੂ ਹੁੰਦੇ ਆ, ਇੱਕ ਦਿਨ ਚੱਕਾ ਜਾਮ ਕੀਤਾ ਸੀ ਅਸੀਂ, ਲੋਕਾਂ ਨੂੰ ਕੈਂਪਰਾਂ 'ਚ ਡੀਜ਼ਲ ਪਾਉਣ ਲਾਤਾ ਸੀਗਾ, ਕੈਂਪਰਾਂ 'ਚ ਡੀਜ਼ਲ ਪਾਉਣ ਲਾਤਾ ਸੀ। ਇੱਕ ਦੇਖੋ ਜੀ, ਜਦੋਂ ਕੋਈ ਐਮਰਜੈਂਸੀ ਹੁੰਦੀ ਹੈ, ਐਂਬੂਲੈਂਸ ਵਾਲਾ ਡਰਾਈਵਰ ਆ ਜਾਂਦਾ ਹੈ। ਦੂਜੀ ਜੇ ਅੱਗ ਲੱਗਦੀ ਹੈ, ਫਾਇਰ ਬ੍ਰਿਗੇਡ ਵਾਲਾ ਬੁਲਾਇਆ ਜਾਂਦਾ ਹੈ। ਫਿਰ ਹੁਣ ਜੇ ਅਸੀਂ ਉੱਥੇ ਸਾਡੀ ਮੰਗ ਇਹ ਹੈ ਜੀ, ਕਾਨੂੰਨ ਰੱਦ ਹੋਣ।
ਮੰਗ ਕੀ ਹੈ ਤੁਹਾਡੀ? ਤੇ ਜੇ ਨਹੀਂ ਹੁੰਦੇ
ਜੇ ਨਹੀਂ ਹੁੰਦੇ ਤਾਂ ਇਹ ਸਾਡੇ ਸਾਰੇ ਚੱਕੇ ਜਾਮ ਹੋਣਗੇ। ਅਸੀਂ 7 ਦਾ, 8 ਦਾ, 9 ਦਾ ਚੱਕਾ ਜਾਮ ਕੀਤਾ ਜਾਊਗਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਫੌਜੀ ਜੀ।
ਯਾਰ, ਕੀ ਰੋਸ ਪ੍ਰੋਟੈਸਟ ਜਿਹੜਾ ਹੈ, ਕੀ ਮਾਮਲਾ?
ਇਹ ਜਿਹੜਾ ਨੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਵੀ 10 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ ਜਿਹਦਾ ਐਕਸੀਡੈਂਟ ਹੋ ਜਾਂਦਾ।
ਇਹ ਇਕੱਲਾ ਕੋਈ ਸਾਡੇ ਲਈ ਨਹੀਂ, ਇਹ ਲੋਕ ਚਾਹੁੰਦੇ ਆ ਵੀ ਜਿਹੜੇ ਟਰੱਕ ਡਰਾਈਵਰ ਜਾਂ ਬੱਸਾਂ ਵਾਲੇ ਜਾਂ ਟੈਕਸੀਆਂ ਚਲਾਉਂਦੇ ਉਹਨਾਂ ਲਈ ਹੈ, ਇਹ ਸਾਰਿਆਂ ਲਈ ਹੈ। ਚਾਹੇ ਜੇ ਘਰ ਚੋਂ ਗੱਡੀ ਚਲਾਉਂਦਾ ਕੱਢਦਾ ਬਾਹਰ, ਉਹ ਤੋਂ ਐਕਸੀਡੈਂਟ, ਉਹਦੇ ਲਈ ਵੀ ਹੈ ਇਹ। ਇਹ ਨਾ ਸੋਚਣ ਕਿ ਇਕੱਲੇ ਇਹਨਾਂ ਵਾਸਤੇ ਹੈ। ਇਹ ਸਾਰੇ ਲੋਕਾਂ ਨੂੰ ਸਾਨੂੰ ਜਾਗਰਤ ਹੋਣਾ ਪੈਣਾ, ਫੇਰ ਹੀ ਇਹ ਕਾਲੇ ਕਾਨੂੰਨ ਵਾਪਸ ਹੋਣਗੇ। ਅਸੀਂ ਏਕਾ ਕਰ ਰੱਖਾਂਗੇ ਤਾਂ ਕਿ ਫਿਰ ਅਸੀਂ ਇਹਨਾਂ ਦੇ ਵਿਰੁੱਧ ਸੜਕਾਂ ਵੀ ਜਾਮ ਕਰਾਂਗੇ ਜਿੱਥੋਂ ਤੱਕ ਹੋਇਆ ਸਾਡਾ।
ਅੱਜ ਜਿਹੜਾ ਕਿੱਥੇ ਪ੍ਰਦਰਸ਼ਨ ਕਰਿਆ, ਕੀ ਕਹਿਣਾ?
ਅੱਜ ਸਾਡਾ ਜੀ ਸਾਨੂੰ ਪਰਮਿਸ਼ਨ ਅਸੀਂ ਨਹੀਂ ਲਈ ਸੀ, ਇਸ ਕਰਕੇ ਕੱਲ੍ਹ ਅਸੀਂ ਰੋਸ ਮਾਰਚ ਕੀਤਾ ਹੈਗਾ। ਇਸ ਤੋਂ ਬਾਅਦ ਅਸੀਂ ਪਰਮਿਸ਼ਨ ਲੈ ਕੇ ਰੋਡ ਵੀ ਜਾਮ ਕਰਾਂਗੇ।
ਕਿੱਥੇ ਰੋਸ ਮਾਰਚ ਕਰਿਆ ਤੁਸੀਂ?
ਅਸੀਂ ਤਲਵੰਡੀ ਬੱਸ ਆਪਣਾ ਟੈਕਸੀ ਸਟੈਂਡ ਤੋਂ ਲੈ ਕੇ ਦਾਣਾ ਮੰਡੀ ਤੱਕ ਰੋਸ ਮਾਰਚ ਕੀਤਾ ਹੈਗਾ ਤਾਂ ਕਿ ਸਰਕਾਰ ਨੂੰ ਪਤਾ ਲੱਗੇ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਸਾਡੀ ਇਹ ਵੀ ਇਹ ਕਾਲੇ ਕਾਨੂੰਨ ਰੱਦ ਕੀਤੇ ਜਾਣ। ਡਰਾਈਵਰ ਤੋਂ ਗਲਤੀ ਕੋਈ ਇਕੱਲਾ ਡਰਾਈਵਰ ਦਾ ਜੀ ਨਹੀਂ ਕਰਦਾ ਕਿਸੇ ਨੂੰ ਮਾਰਨ ਦਾ, ਅੱਗੋਂ ਵੀ ਬੰਦਾ ਗਲਤ ਹੋ ਸਕਦਾ ਹੈਗਾ। ਹੈਂ, ਇਹ ਕੱਲ
ਅਗਲੀ ਜੇ ਨਹੀਂ ਹੁੰਦੇ, ਅਗਲੀ ਕੀ ਰਣਨੀਤੀ?
ਰਣਨੀਤੀ ਅਸੀਂ ਜਾਮ ਕਰਾਂਗੇ ਜੀ, ਸਾਰੇ ਜਾਮ ਲਾ ਦਾਂਗੇ, ਸਾਰੀਆਂ ਗੱਡੀਆਂ ਬੱਸਾਂ ਬੰਦ ਹੋਣਗੀਆਂ, ਕੋਈ ਨਹੀਂ ਚੱਲੂਗੀ, ਟਰੱਕ ਬੰਦ ਹੋਣਗੇ ਸਾਰੇ, ਸਾਰੀਆਂ ਸੜਕਾਂ ਜਾਮ ਕਰ ਦਾਂਗੇ।
ਜਿਸ ਤਰ੍ਹਾਂ ਆਉਣ ਵਾਲੀਆਂ ਚੋਣਾਂ ਆ ਰਹੀਆਂ ਲੋਕ ਸਭਾ ਦੀਆਂ, ਕੀ ਭਾਜਪਾ ਨੂੰ ਲੋਕ ਪਾਉਣਗੇ ਫਿਰ ਵੋਟਾਂ 'ਚ?
ਨਹੀਂ, ਬਿਲਕੁਲ ਨਹੀਂ ਪਾਉਂਦੇ ਜੀ, ਬਿਲਕੁਲ ਵੀ। ਇਸ ਚੀਜ਼ ਕਾਨੂੰਨ ਦੇ ਜੋ ਸਭ ਦੇ ਕੋਲ ਸਾਨੂੰ ਸਾਡੇ ਗਲੇ ਘੋਟ ਰਹੀਆਂ ਇਹ। ਅਸੀਂ ਇੱਕ ਰੋਜੀ ਰੋਟੀ ਜੇ 10 ਲੱਖ ਰੁਪਏ ਅਸੀਂ ਭਰਨ ਵਾਲੇ ਹੋ ਗਏ, ਸਾਨੂੰ ਕੀ ਲੋੜ ਹੈ ਡਰਾਈਵਰੀ ਕਰਨ ਦੀ?